ਜੋ ਸਰ ਜਾਣਕਾਰੀ ਹੈ ਪ੍ਰੈਸ ਕਾਨਫਰੰਸ ਹੋਈ ਹੈ।
ਅ, ਅੱਜ ਮੋਗਾ ਪੁਲਿਸ ਵੱਲੋਂ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਹੀ ਇੱਕ ਬੜੀ ਵੱਡੀ ਸਫਲਤਾ ਮਿਲੀ ਹੈਗੀ ਹੈ, ਜਿਸ ਵਿੱਚ ਸੀ ਆਈ ਏ ਸਟਾਫ ਵੱਲੋਂ ਇੱਕ ਦੋ ਬੰਦਿਆਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਵੱਲੋਂ ਜਿਨ੍ਹਾਂ ਤੋਂ ਸਾਨੂੰ ਛੇ ਕਿਲੋ ਅਫੀਮ ਜਿਹੜੀ ਬਰਾਮਦ ਕੀਤੀ ਗਈ ਹੈ, ਜਿਸ ਦੀ ਡਿਟੇਲ 'ਚ ਜਿਹੜੀ ਜਾਣਕਾਰੀ ਇਸ ਤਰ੍ਹਾਂ ਹੈ। ਅ, ਇੱਕ ਜੀਤਵਾਲ ਥਾਣੇ ਸਾਡੀ ਪੁਲਿਸ ਪਾਰਟੀ ਮੌਜੂਦ ਸੀ, ਜਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ, ਸੀਕ੍ਰੇਟ ਇਨਫੋਰਮੇਸ਼ਨ, ਕਿ ਜਿਹੜੇ ਇੱਕ ਦੋ ਇੱਕ ਟਰਾਲੇ ਤੇ ਜਿਹੜੇ ਇਹ ਬੰਦੇ ਆ ਰਹੇ ਆ, ਦੋ ਜਣੇ ਉੱਥੇ ਜੀਤਵਾਲ ਬੱਸ ਸਟੈਂਡ ਤੇ ਖੜੇ ਆ ਤੇ ਜਿਹੜੇ ਕਿਤੋਂ ਅਫੀਮ ਲੈ ਕੇ ਆਏ ਹੈਗੇ ਆ ਤੇ ਪਹਿਲਾਂ ਵੀ ਇਸ ਧੰਦੇ 'ਚ ਜਿਹੜੇ ਹੈਗੇ ਆ ਪਏ ਹੋਏ ਹੈਗੇ ਆ ਤੇ ਉਹਨਾਂ ਨੇ ਕਿਸੇ ਨੂੰ ਇਹ ਅਫੀਮ ਜਿਹੜੀ ਇੱਥੇ ਡਿਲੀਵਰ ਕਰਨੀ ਸੀ। ਉਸ ਦੇ ਤਹਿਤ ਹੀ ਇਨਫੋਰਮੇਸ਼ਨ ਤਹਿਤ ਅ, ਜਿਹੜੀ ਐਫ ਆਈ ਆਰ ਰਜਿਸਟਰਡ ਕਰਤੇ ਕਰਕੇ ਜੋ ਸਾਡੀ ਜੋ ਫਰਦਰ ਇਨਵੈਸਟੀਗੇਸ਼ਨ 'ਚ ਡੀਐਸਪੀ ਸਾਹਿਬ ਨੂੰ ਮੌਕੇ ਤੇ ਬੁਲਾਇਆ ਗਿਆ ਤੇ ਉਹਨਾਂ ਕੋਲੋਂ ਜਿਹੜੀ ਹੈਗੀ ਆ ਇੱਕ ਟਰਾਲਾ ਜਿਹੜਾ ਪੀ ਬੀ ਜ਼ੀਰੋ ਤਿੰਨ ਐਕਸ ਨੌਂ ਨੌਂ ਛੇ ਪੰਜ ਹੈਗਾ, ਉਹਨੂੰ ਬਰਾਮਦ, ਉਹਦੇ ਵਿੱਚੋਂ ਜਿਹੜੀ ਛੇ ਕਿਲੋ ਜਿਹੜੀ ਅਫੀਮ ਹੈਗੀ ਹੈ, ਉਹ ਜਿਹੜੇ ਡਰਾਈਵਰ ਦੇ ਪਿੱਛੇ ਇੱਕ ਬਕਸਾ ਹੁੰਦਾ, ਉਹਦੇ ਵਿੱਚੋਂ ਬਰਾਮਦ ਕੀਤੀ ਗਈ ਹੈਗੀ। ਤੇ ਇਸ ਵਿੱਚ ਜਿਹੜੀ ਐਫ ਆਈ ਆਰ ਨੰਬਰ ਜਿਹੜੀ ਹੈ ਅ, ਸਤਾਨਵੇਂ ਅ, ਅਠਾਰਾਂ ਇਕਾਹਠ ਪਚਾਸੀ ਅ, ਥਾਣਾ ਜੀਤਵਾਲ ਰਜਿਸਟਰ ਕੀਤੀ ਗਈ ਹੈਗੀ ਹੈ ਤੇ ਜਿਹੜੀ ਦੋਨਾਂ ਨੂੰ ਹਿਰਾਸਤ 'ਚ ਲੈ ਕੇ ਇਹਨਾਂ ਦੀ ਮੁੱਢਲੀ ਪ- ਪੁੱਛਗਿੱਛ ਜਾਰੀ ਹੈਗੀ ਹੈ।
ਇਹ ਕਿੱਥੋਂ ਲੈ ਕੇ ਆ ਰਹੇ ਸੀ ਟਰੱਕ ਕਿੱਥੋਂ ਆਇਆ?
ਇਹ ਜੋ ਉਹਨਾਂ ਨੇ ਹ- ਹ- ਹਜੇ ਦੱਸਿਆ ਹੈਗਾ, ਇਹ ਝਾਰਖੰਡ ਤੋਂ ਆਏ ਸੀ, ਜਿਸ ਵਿੱਚ ਲੋਹੇ ਦਾ ਸਮਾਨ ਸੀ ਤੇ ਉਸ ਵਿੱਚ ਇਹਨਾਂ ਨੇ ਪਲੱਸ ਛੇ ਕਿਲੋ ਜਿਹੜੀ ਉਹ ਅਫੀਮ ਲੈ ਕੇ ਆਏ ਸੀ।
ਸਰ, ਇਹ ਪਤਾ ਲੱਗ ਸਰ, ਇਹ ਕਿਹਨੂੰ ਸਪਲਾਈ ਕਰਨੀ ਸੀ?
ਨਹੀਂ, ਇਹਨਾਂ ਨੇ ਹਜੇ ਬ- ਇੱਕ ਦਿਨ ਹੀ ਕੱਲ੍ਹ ਹੀ ਫੜੇ ਹੈਗੇ ਆ ਤੇ ਅੱਜ ਅਸੀਂ ਇਹਨਾਂ ਰਿਮਾਂਡ ਲੈ ਕੇ ਅੱਗੇ ਇਹਨਾਂ ਦੇ ਫਰਦਰ ਨੂੰ ਕਿਹਨਾਂ ਨੂੰ ਡਿਲੀਵਰ ਕਰਨੀ ਸੀ, ਉਸ ਦੀ ਅਸੀਂ ਜਾਣਕਾਰੀ ਦੇਵਾਂਗੇ।
ਟਰਾਲੀ ਘੋੜੀ ਦਾ ਮਾਲਕ ਕੌਣ ਹੈ ਜੀ?
ਇਹਦਾ ਜਿਹੜਾ ਹੁਣ ਤੱਕ ਆਇਆ, ਜਿਹੜਾ ਫੜਿਆ ਗਿਆ ਗੁਰਜੀਤ ਸਿੰਘ ਉਰਫ ਜੀਤ ਅ, ਜੀਤ ਪੁੱਤਰ ਗੁਰਜੰਟ ਸਿੰਘ, ਜਿਹੜਾ ਪਹਿਲਾਂ ਫੜਿਆ ਗਿਆ ਇਹੀ ਹੈਗਾ ਜਿਹੜਾ ਮੇਨ ਬੰਦਾ ਸੀ, ਉਹਦੇ ਆਪਣੇ ਟਰੱਕ 'ਚ ਹੀ ਲੈ ਕੇ ਆਇਆ ਸੀ। ਦੂਸਰਾ ਬੰਦਾ ਹਰਕੀਰਤ ਸਿੰਘ ਉਰਫ ਰਾਜੂ ਪੁੱਤਰ ਅਜਮੇਰ ਸਿੰਘ, ਜਿਹੜਾ ਥਾਣਾ ਨਿਹਾਲ ਸਿੰਘ ਦਾ ਵਾਸੀ ਕਿਸ਼ਨਗੜ੍ਹ ਦਾ ਹੈਗਾ। ਇਹਦੇ ਵਿੱਚ ਪਹਿਲਾਂ ਗੁਰਜੀਤ ਸਿੰਘ ਦੇ ਉੱਪਰ ਜੋ ਸਾਡੀ ਰਿਕਾਰਡ ਤੋਂ ਪਤਾ ਲੱਗਿਆ, ਉਹਦੇ ਉੱਪਰ ਦੋ ਪਰਚੇ ਰਜਿਸਟਰਡ ਨੇ, ਇੱਕ ਥਾਣਾ ਨਿਹਾਲ ਸਿੰਘ ਹੀ ਤਿੰਨ ਸੌ ਸੱਤ ਦਾ, ਇੱਕ ਥਾਣਾ ਸਿਟੀ ਸਿਟੀ ਰਾਮਪੁਰਾ ਜਿਹੜਾ ਤਿੰਨ ਸੌ ਤਰਵੰਜਾ ਇੱਕ ਸੌ ਛਿਆਸੀ ਦਾ ਅ, ਜਿਹੜਾ ਐਫ ਆਈ ਆਰ ਰਜਿਸਟਰਡ ਨੇ ਉਹਦੇ।
ਇਹ ਕੰਸਾਈਨਮੈਂਟ ਇੱਥੇ ਹੀ ਮੋਗੇ ਹੀ ਇਹਨਾਂ ਨੇ ਡਿਲੀਵਰ ਕਰਨੀ ਸੀ ਜਾਂ ਮੋਗੇ ਤੋਂ ਅੱਗੇ ਬਾਹਰ?
ਹਾਂ, ਅਜੀਤਵਾਲ ਹੀ ਖ- ਖੜੇ ਸੀ, ਬੱਸ ਸਟੈਂਡ ਤੇ ਵੇਟ ਕਰਦੇ ਪਏ ਸੀ, ਬਟ ਅਸੀਂ ਹੁਣ ਜਿਹੜੀ ਦਾਣਾ ਮੰਡੀ ਜਿਹੜੀ ਉੱਤੇ ਹੈਗੇ ਆ, ਤੇ ਅਸੀਂ ਇਹਨਾਂ ਦੀ ਹੁਣ ਪੁੱਛਗਿੱਛ ਕਰਕੇ ਜਿਹੜੀ ਇਹਨਾਂ ਕੋਲੋਂ ਫਰਦਰ ਕਿਹਨੇ ਲੈਣੀ ਸੀ ਜਾਂ ਅੱਗੇ ਵੀ ਕ- ਕਿੰਨੀ ਵਾਰ ਲੈ ਕੇ ਆਏ ਆ, ਇਹ ਸਾਰੀ ਅਸੀਂ ਇਨਵੈਸਟੀਗੇਸ਼ਨ ਜਾਰੀ ਹੈ।
ਆਪਸ ਵਿੱਚ ਦੋਸਤ ਹੈ ਜਾਂ?